ਉਹ ਸਾਲੇ ਦੋ ਅੱਡ ਰਹਿ ਗਏ। ਆ ਗਏ, ਆ ਗਏ, ਵਿੱਚ ਆ ਗਏ। ਬਾਬਰਾ ਕੁਲੀ ਬੜੀ ਕਮੀ ਕਰ ਰਿਹਾ। ਬਾਬਰਾ ਕੁਲੀ, ਬਾਬਰਾ ਕੁਲੀ ਉਹ ਮਾਰ ਗਿਆ ਠਾਪਾ। ਬਾਬਰਾ ਕੁਲੀ ਉਹ ਆ, ਪਹਿਲੇ ਹੀ ਕੰਨੀ ਮਾਰ ਰਹੇ ਤੇ ਉਹ ਤਾਂ ਇੱਧਰ ਨੂੰ ਤੋੜ ਲਿਆ ਕਬੂਤਰ। ਆ ਆ ਗਏ ਟੁੱਟ ਕੇ। ਇਹ ਆ ਗਏ ਤਿੰਨ ਤਿੰਨ ਛੇ ਤੇ ਇੱਕ ਸੱਤ ਕਬੂਤਰ ਆ ਗਏ। ਵੀਹ ਗਏ ਸਮਝ ਲਾ, ਵੀਹ ਗਏ ਸਤਾਈਆਂ ਚੋਂ। ਨਾ ਨਾ ਬਾਬਰਾ ਕੁਲੀਆ ਯਾਰ, ਠਾਪਾ ਬਾਬਰਾ ਕੁਲੀ ਨੇ ਮਾਰਿਆ ਪਹਿਲਾਂ। ਗਏ ਉਹ ਤਾਂ ਕਿੰਨੇ ਤੇ ਗਏ ਆ? ਵੀਹ ਕਬੂਤਰ ਗਏ ਨੇ ਅਠੱਤੀ ਤੇ, ਨੌ ਅਠੱਤੀ ਤੇ ਸੱਤ ਆ ਗਏ। ਆਹ ਦੇ ਬਾਬਰਾ ਕੁਲੀ ਆ। ਆ ਜੂਗਾ ਇੱਕ ਮਿੰਟ। ਛੇ ਤਾਂ ਆ ਨੇ, ਇਹ ਤਾਂ ਪੰਜ ਆਏ ਨੇ, ਇੱਕ ਕਬੂਤਰ ਹੋਰ ਆ, ਦੋ ਕਬੂਤਰ ਹੋਰ ਨੇ ਇੱਧਰ ਉੱਧਰ। ਪੰਜ ਪੂਰੇ ਵਾਲੇ ਨੇ। ਠੀਕ, ਜਿਹੜੇ ਆਏ ਸੀਗੇ ਉਹ ਪੂਰੇ ਵਾਲੇ ਤਾਂ ਲੰਘ ਗਏ ਸੀ ਪੂਰੇ ਨੂੰ। ਪੰਜ ਆਏ ਸੀ ਘਰ, ਉਹ ਵੀ ਲੰਘ ਗਏ ਸੀਗੇ। ਉਹ ਵੀ ਨਹੀਂ ਆਏ ਹਜੇ, ਉਹਦੇ ਲੰਘ ਗਏ ਸੀ ਯਾਰ। ਤੇ ਵੀਹ ਕਬੂਤਰ ਕਿਆ ਹੋ ਗਿਆ ਟਾਈਮ? ਪੰਤਾਲੀ, ਅਠੱਤੀ ਤੇ ਗਏ ਸੀ, ਪੰਤਾਲੀ ਹੋ ਗਏ। ਕੀ ਦੱਸਦਾ ਤੁਹਾਨੂੰ ਜੇ ਕੋਈ ਉਹਨਾਂ 'ਚ ਟੁੱਟ ਕੇ ਆਇਆ। ਬਾਕੀ ਸੱਤ ਤਾਂ ਘਰੇ ਨੇ ਸਮਝ ਲਓ। ਸਤਾਈ ਛੱਡੇ ਸੀ।
ਹਾਂਜੀ, ਉਹਨਾਂ ਸੱਤ ਕਬੂਤਰਾਂ 'ਚ ਵੀ ਹਜੇ ਤੱਕ ਕੋਈ ਨਹੀਂ ਆਇਆ ਅਤੇ ਵੀਹ ਕਬੂਤਰ ਜਿਹੜੇ ਇਕੱਠੇ ਗਏ ਪਏ ਉਹਨਾਂ 'ਚ ਵੀ ਕੋਈ ਨਹੀਂ ਆਇਆ ਜੀ। ਤਾਂ ਟਾਈਮ ਹੋ ਗਿਆ ਪੰਜਾਹ, ਨੌ ਪੰਜਾਹ, ਅਠੱਤੀ 'ਤੇ ਗਾਇਬ ਹੋਏ ਸੀਗੇ। ਚਲੋ ਹਾਲੇ ਤੱਕ ਤਾਂ ਉਹਨਾਂ 'ਚ ਵੀ ਕੋਈ ਨਹੀਂ ਆਇਆ। ਚਲੋ ਠੀਕ ਹੈ ਜੀ, ਦੱਸਦੇ ਹਾਂ ਫਿਰ ਜੇ ਕੋਈ ਆਇਆ। ਇੱਕ ਤੁਹਾਨੂੰ ਆਹ ਦਿਖਾਨਾ ਕਬੂਤਰ ਮਿੱਕੀ ਵਾਲੇ ਬੈਠੇ, ਬਹੁਤ ਸੋਹਣੇ ਨੀਰੀ ਉਜਾਲ ਕਰਦੇ ਪੱਠੇ ਨੇ ਸਾਰੇ, ਤਾਂ ਵੇਚਤੇ ਨੇ ਉਜਾਲ ਤਾਂ ਕਾਫੀ ਨੀਰੀਏ ਹੈਗੇ ਨੇ ਫਿਰ ਵੀ। ਚਲੋ ਬਾਕੀ ਹਜੇ ਆਇਆ ਨਹੀਂ ਉਹਨਾਂ ਚੋਂ ਕੋਈ ਵੀ। ਸੱਤ ਲੱਗ ਗਏ ਨੇ ਉਹ ਅਤੇ ਵੀਹ ਲੱਗ ਗਏ ਨੇ। ਮਸਤੀ 'ਚ ਨੇ ਤਾਂ ਕਰਕੇ ਰੁਕ ਜਾਂਦੇ ਨੇ ਹੁਣ। ਚਲੋ ਕੋਈ ਗੱਲ ਨਹੀਂ, ਠੀਕ ਹੈ ਇਹਨਾਂ ਨੂੰ। ਟਾਈਮ ਹੋ ਗਿਆ ਚੁਰੰਜਾ ਹੋ ਗਏ, ਅਠੱਤੀ 'ਤੇ ਗਾਇਬ ਹੋਏ ਸੀਗੇ ਉਹ, ਗਾਇਬ ਤਾਂ ਪਹਿਲਾਂ ਹੋ ਗਏ ਸੀਗੇ। ਚਲੋ ਅਠੱਤੀ 'ਤੇ ਲਾਇਆ ਸੀ ਟਾਈਮ ਅਤੇ ਹੁਣ ਚੁਰੰਜਾ ਹੋ ਗਏ। ਆਹ ਆ ਗਏ ਜਿਹੜੇ ਸੱਤ ਉਰੇ ਰੁਕੇ ਹੋਏ ਸੀ ਉਹਨਾਂ 'ਚੋਂ ਹੀ। ਇਹ ਮੇਰਨ ਕਬੂਤਰੀ, ਉਹ ਮੁਖੀ ਓਏ ਖੋਲਣ। ਤਿੰਨ ਆ ਗਏ ਉਹਨਾਂ 'ਚੋਂ ਜਿਹੜੇ ਸੱਤ ਟੁੱਟ ਕੇ ਗਏ ਹੋਏ ਸੀਗੇ, ਟੁੱਟ ਕੇ ਲੱਗ ਹੋਏ ਸੀ ਜਿਹੜੇ। ਇੱਕ ਮੋਲਾ ਚੱਕ ਕੇ ਲੈ ਕੇ ਆਏ ਸੀਗੇ ਨੀਲਾ, ਉਹ ਲੰਘ ਗਿਆ ਪਰੇ। ਚਲੋ ਵੀਹਾਂ 'ਚ ਉਹਨਾਂ 'ਚੋਂ ਹਜੇ ਤੱਕ ਕੋਈ ਨਹੀਂ ਆਇਆ। ਦੱਸਦਾ ਤੁਹਾਨੂੰ। ਆ ਗਏ ਛੇ, ਦੋ, ਚਾਰ, ਛੇ, ਅੱਠ, ਨੌ, ਅੱਛਾ ਛੇ ਨੇ ਆਪਣੇ ਤਾਂ। ਆ ਗਏ ਟੁੱਟ ਕੇ ਕਬੂਤਰ ਉਹਨਾਂ 'ਚੋਂ ਜਿਹੜੇ ਵੀਹ ਗਏ ਸੀਗੇ, ਜਾਂ ਲੜ ਲੁੜ ਗਿਆ ਜੋ ਵੀ ਹੈ ਪਤਾ ਨਹੀਂ, ਟੁੱਟ ਗਏ ਬਸ, ਪਹਿਲਾਂ ਹੀ ਟੁੱਟੇ ਹੋਏ ਦੀਆਂ ਤਾਂ।
ਦਸ, ਤੇਰਾਂ ਕਬੂਤਰ ਹੋ ਗਏ ਜੀ ਉਰੇ। ਦਸ ਇਹ ਨੇ, ਤਿੰਨ ਉਹ ਨੇ। ਆ ਗਏ ਕਬੂਤਰ, ਉਹ ਵੀ ਆ ਗਏ। ਦਸ, ਗਿਆਰਾਂ, ਬਾਰਾਂ ਹੋ ਗਏ ਪੂਰੇ। ਤੇਰਾਂ, ਚੌਦਾਂ, ਪੰਦਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਕਬੂਤਰ ਹੋ ਗਏ। ਬਾਕੀ ਇਕੱਠੇ ਕਰਕੇ ਤੋਰਦੇ ਹਾਂ, ਫਿਰ ਦਿਖਾਉਂਦਾ ਤੁਹਾਨੂੰ। ਹੋ ਗਏ ਸਾਰੇ ਇਕੱਠੇ ਤਕਰੀਬਨ। ਦੋ, ਚਾਰ, ਛੇ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਸਤਾਈ। ਆਏ ਆਏ ਆਹ ਫੇਰ ਜੋੜਾ ਅੱਡ ਬਣ ਗਿਆ। ਆ ਜਾਓ, ਆ ਜਾਓ, ਆ ਜਾਓ।